ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜਾ ਬਲੌਗ ਪਹਿਲਾਂ ਕੱਲ, ਮਤਲਬ ਇਹ ਬਲੌਗ ਆ ਜਿਹੜਾ ਕੱਲ ਹੀ ਬਣਾਇਆ ਸੀ। ਕੱਲ ਮੈਂ ਦੋ ਬਲੌਗ ਜਿਹੜੇ ਲਗਾਤਾਰ ਬਣਾਏ ਨੇ ਤੇ ਅੱਜ ਆਪਾਂ ਜਿਹੜਾ ਹੈਗਾ ਬਲੌਗ ਦੇ ਸਟਾਰਟ ਕਰਨ ਲੱਗੇ ਆ। ਅੱਜ ਜਿਹੜਾ ਹੈਗਾ ਆਪਾਂ ਮਟਰ ਪਨੀਰ ਦੀ ਸਬਜ਼ੀ ਬਣਾਵਾਂਗੇ ਤੇ ਨਾਲ ਨਾਲ ਥੋੜੀਆਂ ਬਹੁਤੀਆਂ ਹੋਰ ਜਿਹੜੀਆਂ ਗੱਲਾਂ ਬਾਤਾਂ ਜਾਂ ਹੋਰ ਕੰਮ ਧੰਦੇ ਤੁਹਾਨੂੰ ਦਿਖਾਵਾਂਗੇ। ਤੇ ਫਿਲਹਾਲ ਆਪਾਂ ਜਿਹੜੀ ਹੈਗੀ ਮਟਰ ਪਨੀਰ ਦੀ ਸਬਜ਼ੀ ਜਿਹੜੀ ਬਣਾਉਣੀ ਆ, ਉਹਦੇ ਲਈ ਆਪਾਂ ਜਿਹੜੀ ਹੈਗੀ ਆ ਪਿਊਰੀ ਵਗੈਰਾ ਤਿਆਰ ਕਰ ਲੈਂਦੇ ਆ। ਤਿਆਰ ਕਰਕੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਸਾਰੀ ਰੈਸਪੀ ਦਿੰਦੇ ਆ ਤੇ ਹੋਰ ਵੀ ਕਾਫੀ ਸਾਰੀਆਂ ਗੱਲਾਂ ਆਪਾਂ ਤੁਹਾਨੂੰ ਦੱਸਾਂਗੇ। ਇਹ ਰੈਸਪੀ ਜਿਹੜੀ ਮੈਂ ਦਊਂਗੀ ਬਿਲਕੁਲ ਸਿੰਪਲ ਤਰੀਕੇ ਦੇ ਨਾਲ ਬਣੂਗੀ ਤੇ ਪਰ ਜਿਹੜੀ ਹੈਗੀ ਇਹਦਾ ਟੇਸਟ ਆ ਜਿਹੜਾ ਬਿਲਕੁਲ ਵਿਆਹਾਂ ਦੀ ਸਬਜ਼ੀ ਵਰਗਾ ਆਊਗਾ। ਤੁਸੀਂ ਮੇਰੇ ਤਰੀਕੇ ਨਾਲ, ਪ੍ਰੋਪਰ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਤੁਸੀਂ ਆਪਣੇ ਆਪ ਕਹੋਗੇ ਕਿ ਹਾਂ ਵਾਕਈ ਇਹ ਸਬਜ਼ੀ ਜਿਹੜੀ ਬਿਲਕੁਲ ਵਿਆਹਾਂ ਦੇ ਟੇਸਟ ਵਰਗੀ, ਮਤਲਬ ਵਿਆਹਾਂ ਵਾਲੇ ਮਟਰ ਪਨੀਰ ਵਰਗਾ ਟੇਸਟ ਆਊਗਾ। ਨਾਲੇ ਮਸਾਲੇ ਨਹੀਂ ਆਪਾਂ ਕੋਈ ਜ਼ਿਆਦਾ ਪਾਉਣੇ ਹੈਗੇ। ਇਹਦੇ ਲਈ ਆਪਾਂ ਇੱਕ ਗੱਠੀ ਆਪਾਂ ਲਸਣ ਦੀ ਲਈ ਸੀਗੀ ਤੇ 3 ਇੰਚ ਦਾ ਅਦਰਕ ਦਾ ਟੁਕੜਾ ਲਿਆ ਸੀ, ਕਿਉਂਕਿ ਅਦਰਕ ਤੇ ਲਸਣ ਆ ਜਿਹੜਾ ਆਪਾਂ ਜ਼ਿਆਦਾ ਪਾਉਣਾ ਹੈ। ਲਸਣ ਦੀ ਆਪਾਂ 1.5 ਗੱਠੀ ਪਾ ਲਈ ਹੈ ਤੇ 4-5 ਆਪਾਂ ਪਿਆਜ਼ ਲਏ ਨੇ। ਇਹਦੇ ਲਈ ਜਿਹੜਾ ਤੜਕਾ ਹੈ ਜ਼ਿਆਦਾ ਲੱਗਦਾ ਹੈ ਤੇ ਆਪਾਂ ਇਹਦੇ ਵਿੱਚ 2 ਤੋਂ 3 ਜਿਹੜੇ ਲਾਲ ਟਮਾਟਰ ਆਪਾਂ ਪਾ ਸਕਦੇ ਹਾਂ। ਆਪਾਂ ਟਮਾਟਰ ਆਪਣੀ ਲੋੜ ਦੇ ਅਨੁਸਾਰ ਨਾਲ ਵੱਧ ਘੱਟ ਪਾ ਲਾਂਗੇ। ਮੈਂ ਇਹਦੇ ਵਿੱਚ ਟਮਾਟਰ ਜਿਹੜੇ ਦੋ ਪਾਉਂਗੀ ਕਿਉਂਕਿ ਵੱਡੇ ਆ ਟਮਾਟਰ ਤੇ ਮੈਂ ਦੋ ਟਮਾਟਰਾਂ ਦੀ ਜਿਹੜੀ ਪਿਊਰੀ ਬਣਾ ਲੂੰਗੀ। ਪਹਿਲਾਂ ਮੈਂ ਇਹ ਪਿਊਰੀ ਬਣਾ ਕੇ ਜਿਹੜੀ ਤਿਆਰ ਕਰ ਲਵਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਅੱਗੇ ਦੱਸਦੇ ਹਾਂ ਵੀ ਕਿਵੇਂ ਕਿਵੇਂ ਕਰਨਾ ਹੈ ਤਾਂ ਕਿ ਇਹ ਪਰਫੈਕਟ ਬਣੇ। ਤੇ ਇਹ ਥੋੜਾ ਜਿਹਾ ਹਰਾ ਲਸਣ ਡੈਡੀ ਲੈ ਕੇ ਆਏ ਸੀ ਇੱਕ, ਵਿੱਚ ਇਹ ਪਾ ਲਾਂਗੇ ਹਰਾ ਲਸਣ। ਹਰਾ ਲਸਣ ਤੇ ਥੱਲਿਓਂ ਮੈਂ ਕੱਟ ਲਿਆ ਆ ਤੇ ਇਹ ਜਿਹੜੀਆਂ ਭੂਕਾਂ ਜਿਹੀਆਂ ਰਹਿ ਗਈਆਂ, ਇਹ ਰਹਿੰਦੀਆਂ ਨੇ, ਇਹ ਆਪਾਂ ਵਿੱਚ ਹੀ ਪਿਊਰੀ ਦੇ ਵਿੱਚ ਹੀ ਪੀਸ ਲਵਾਂਗੇ ਇਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਤੇ ਇਹਨਾਂ ਦੀ ਪਿਊਰੀ ਜਿਹੜੀ ਬਣਾ ਲੈਂਦੇ ਆ। ਤੇ ਹੋਰ ਵੀ ਤੁਹਾਨੂੰ ਗੱਲਾਂ ਬਾਤਾਂ, ਮਤਲਬ ਹੋਰ ਵੀ ਕੰਮ ਧੰਦੇ ਦਿਖਾਵਾਂਗੇ, ਗੱਲਾਂ ਬਾਤਾਂ ਕਰਾਂਗੇ, ਬਲੌਗ ਆ ਜਿਹੜਾ ਪੂਰਾ ਵਧੀਆ ਬਣਾਵਾਂਗੇ। ਤੇ ਤੁਸੀਂ ਬਲੌਗ ਆ ਜਿਹੜਾ ਐਂਡ ਤੱਕ ਦੇਖਿਆ ਕਰੋ ਤੇ ਬਲੌਗ ਨੂੰ ਪਲੀਜ਼ ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰ ਦਿਆ ਕਰੋ। ਇਹਦੇ ਨਾਲ ਜਿਹੜਾ ਸਾਨੂੰ ਮੋਟੀਵੇਸ਼ਨ ਮਿਲਦਾ ਆ ਕਿ ਅਸੀਂ ਹੋਰ ਵੀ ਵਧੀਆ ਵਧੀਆ ਬਲੌਗ ਆ ਜਿਹੜੇ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਤੇ ਬਣੇ ਰਹੋ ਤੁਸੀਂ ਬਲੌਗ ਦੇ ਨਾਲ। ਤੇ ਮੈਂ ਜਿਹੜਾ ਹੈਗਾ ਇਹਦਾ ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ, ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲਿਓ ਜਿੰਨੀ ਕੁ ਤੁਸੀਂ ਪਾਉਣੀ ਆ। ਤੇ ਇਹਨਾਂ ਦਾ ਜਿਹੜਾ ਪੇਸਟ ਆ ਤੇ ਟਮਾਟਰਾਂ ਦਾ ਪੇਸਟ ਆ ਜਿਹੜਾ ਬਣਾ ਕੇ ਮੈਂ ਤਿਆਰ ਕਰ ਲਾਂ, ਉਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਅੱਗੇ ਤੁਹਾਨੂੰ ਸਾਰੀ ਰੈਸਪੀ ਜਿਹੜੀ ਦੇਵਾਂਗੇ। ਲਓ ਜੀ, ਆਪਾਂ ਜਿਹੜਾ ਹੈਗਾ ਇਹਨੂੰ ਰੱਖ ਲਿਆ ਹੈਗਾ ਆ ਸਬਜ਼ੀ ਬਣਾਉਣ ਲਈ ਦੇਗੇ ਨੂੰ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਸਰੋਂ ਦਾ ਤੇਲ। ਸਰੋਂ ਦਾ ਤੇਲ ਆ ਜਿਹੜਾ ਤੁਸੀਂ ਆਪਣੇ ਹਿਸਾਬ ਨਾਲ ਜਿਹੜਾ ਪਾ ਲਿਓ। ਵੈਸੇ ਇਹਦੇ 'ਚ ਥੋੜਾ ਜਿਹਾ ਆਪਾਂ ਜ਼ਿਆਦਾ ਤੇਲ ਪਾਵਾਂਗੇ ਕਿਉਂਕਿ ਤੇਲ ਵਾਲੀ ਜਿਹੜੀ ਸਬਜ਼ੀ, ਜੇ ਤੁਸੀਂ ਆਇਲੀ ਨਹੀਂ ਖਾਣਾ ਚਾਹੁੰਦੇ ਤਾਂ ਫਿਰ ਤੁਸੀਂ ਇੱਕ ਕੜਛੀ ਪਾ ਲਿਓ, ਨਹੀਂ ਥੋੜਾ ਜ਼ਿਆਦਾ ਪਾ ਲਿਓ, ਪਰ ਮੈਂ ਇੱਕ ਕੜਛੀ ਹੀ ਪਾਉਂਗੀ ਪੂਰੀ ਭਰ ਕੇ। ਜ਼ਿਆਦਾ ਆਇਲੀ ਖਾਣਾ ਫਿਰ ਵਧੀਆ ਨਹੀਂ ਰਹਿੰਦਾ ਸਿਹਤ ਲਈ, ਆਪਣੀ ਸਿਹਤ ਨੂੰ ਕਾਫੀ ਸਾਰੀਆਂ ਜਿਹੜੀਆਂ ਬਿਮਾਰੀਆਂ ਲੱਗਦੀਆਂ ਨੇ ਜੇ ਜ਼ਿਆਦਾ ਆਇਲੀ ਆਪਾਂ ਖਾਣਾ ਖਾਂਦੇ ਹਾਂ। ਤੇਲ ਕਰ ਲੈਣਾ ਜੀ ਚੰਗੀ ਤਰ੍ਹਾਂ ਆਪਾਂ ਗਰਮ, ਥੋੜਾ ਐਡਜਸਟ ਕਰ ਲਿਓ।
ਤੇ ਹੁਣ ਇਹਦੇ 'ਚ ਪਾ ਦਾਂਗੇ ਆਪਾਂ ਜੀਰਾ। ਜੀਰੇ ਨੂੰ ਭੁੰਨ ਲੈਣਾ ਆ ਕਿਉਂਕਿ ਤੇਲ ਬਹੁਤ ਜ਼ਿਆਦਾ ਗਰਮ ਆ ਤੇ ਜੀਰਾ ਜਲਦੀ ਭੁੰਨ ਗਿਆ ਆ। ਤੇ ਪਿਆਜ਼ ਦਾ ਜਿਹੜਾ ਪੇਸਟ ਬਣਾਉਣਾ ਹੈ ਲਸਣ ਪਿਆਜ਼ ਦਾ, ਜ਼ਿਆਦਾ ਆਪਾਂ ਬਰੀਕ ਨਹੀਂ ਕਰਨਾ, ਦਰਦਰਾ ਹੀ ਰੱਖਣਾ ਆ। ਤੇ ਇਹਨੂੰ ਵੀ ਇਹਦੇ ਵਿੱਚ ਜਿਹੜਾ ਪਾ ਲਿਆਂਗੇ। ਤੇ ਲਓ ਜੀ, ਪਿਆਜ਼ ਆ ਜਿਹੜੇ ਆਪਾਂ ਚੰਗੀ ਤਰ੍ਹਾਂ ਭੁੰਨ ਲੈਣੇ ਨੇ। ਪੇਸਟ ਤੁਸੀਂ ਦੇਖ ਸਕਦੇ ਹੋ ਦਰਦਰਾ ਹੀ ਆ, ਆਪਾਂ ਜ਼ਿਆਦਾ ਬਰੀਕ ਨਹੀਂ ਇਹਨੂੰ ਕੀਤਾ ਹੈਗਾ ਪੇਸਟ ਨੂੰ। ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ ਆ, ਯਾਨੀ ਗੋਲਡਨ ਬਰਾਊਨ ਜਿਹਾ ਆਪਾਂ ਜਿਹੜਾ ਇਹਨੂੰ ਕਰ ਲੈਣਾ ਆ। ਗੈਸ ਆ ਜਿਹੜਾ ਆਪਾਂ ਤੇਜ਼ ਹੀ ਰੱਖਣਾ ਵਾ, ਤੇਜ਼ ਗੈਸ ਤੇ ਹੀ ਬਣਾਉਣੀ ਆ। ਜਿੰਨਾ ਵਧੀਆ ਆਪਣਾ ਤੜਕਾ ਭੁੱਜਿਆ ਤੇ ਮਸਾਲੇ ਭੁੱਜੇ ਹੋਣਗੇ, ਸਬਜ਼ੀ ਆ ਜਿਹੜੀ ਉਨੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਊਗੀ। ਜ਼ਿਆਦਾ ਆਪਾਂ ਨੂੰ ਮਸਾਲਿਆਂ ਦਾ ਤੇ ਇਹਦਾ ਧਿਆਨ ਰੱਖਣਾ ਪੈਂਦਾ ਆ ਤੜਕੇ ਦਾ। ਲਓ ਜੀ, ਇਹ ਜਿਹੜਾ ਹੈਗਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਆ। ਹੁਣ ਇਹਦੇ ਵਿੱਚ ਜਿਹੜੇ ਆਪਣੇ ਬੇਸਿਕ ਮਸਾਲੇ ਹੁੰਦੇ ਆ, ਪਹਿਲਾਂ ਆਪਾਂ ਉਹ ਪਾ ਲੈਣੇ ਨੇ। ਇੰਨੀ ਵਧੀਆ ਸਬਜ਼ੀ ਬਣੂਗੀ, ਉਂਗਲਾਂ ਚੱਟਦੇ ਰਹਿ ਜਾਣਗੇ ਘਰ ਦੇ। ਮਸਾਲਾਦਾਨੀ ਖਤਮ ਹੋਈ, ਖਾਲੀ ਹੋਈ ਪਈ ਹੈ, ਮੈਂ ਭਰ ਲਵਾਂ ਪਹਿਲਾਂ, ਜਦ ਤਾਈਂ ਪਿਆਜ਼ ਜਿਹੜੇ ਥੋੜੇ ਹੋਰ ਭੁੱਜ ਜਾਣਗੇ। ਤੇ ਆਪਾਂ ਇਹਦੇ ਵਿੱਚ ਕੋਈ ਵੀ ਜ਼ਿਆਦਾ ਮਸਾਲੇ ਨਹੀਂ ਪਾਉਣੇ ਹੈਗੇ, ਇੱਕ ਸਿਰਫ ਕਸ਼ਮੀਰੀ ਲਾਲ ਮਿਰਚ ਆ ਜਿਹੜੀ, ਉਹਦਾ ਇਸਤੇਮਾਲ ਆਪਾਂ ਜ਼ਰੂਰ ਕਰਾਂਗੇ।
ਮੋਰੀ ਬਾਅਦ ਚ ਬੰਦ ਕਰ ਦਿੰਦੇ, ਗਰਮੀ ਆ। ਉਹ ਬਾਅਦ ਚ ਬੰਦ ਕਰਦੀ, ਗਰਮੀ ਆ ਗਈ, ਗਰਮੀ ਆ।
ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਸਵਾਦ ਅਨੁਸਾਰ ਨਮਕ ਪਾਵਾਂਗੇ। ਮੈਂ ਇਹਦੇ ਵਿੱਚ 1.75 ਚਮਚੇ ਜਿਹੜੇ ਨਮਕ ਦੇ ਪਾਤੇ ਆ। ਤੇ ਇਹਦੇ ਵਿੱਚ ਪਾਵਾਂਗੇ 1.25 ਚਮਚ ਜਿਹੜਾ ਹਲਦੀ ਪਾਊਡਰ ਦਾ। ਆਪਾਂ ਹਰੀ ਮਿਰਚ ਵੀ ਪਾਈ ਆ, ਇਸ ਕਰਕੇ ਅੱਧਾ ਕੁ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਪਾਊਡਰ ਦਾ। ਤੇ ਮੇਰੇ ਕੋਲ ਕਸ਼ਮੀਰੀ ਲਾਲ ਮਿਰਚ ਆ, ਇਹ ਤੁਸੀਂ ਅੱਧਾ ਚਮਚਾ ਪਾ ਲਿਓ, ਇਹ ਮੈਂ ਅੰਦਾਜ਼ੇ ਨਾਲ ਅੱਧਾ ਕੁ ਚਮਚ ਪਾ ਲਿਆ ਹੈ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ, ਇਹ ਮੈਂ ਦੋ ਵੱਡੇ ਸਾਈਜ਼ ਦੇ ਟਮਾਟਰ ਲਏ ਸੀ, ਉਹਨਾਂ ਦੀ ਪਿਊਰੀ ਆ, ਇਹ ਪਾ ਦਿਆਂਗੇ। ਖੁਸ਼ਬੂ ਆ ਜਿਹੜੀ ਹੁਣੀ ਬਹੁਤ ਵਧੀਆ ਆਉਣੀ ਸਟਾਰਟ ਹੋ ਗਈ ਆ। ਤੇ ਹੁਣ ਇਹਦੇ ਵਿੱਚ ਥੋੜਾ ਜਿਹਾ, ਬਿਲਕੁਲ ਥੋੜਾ ਜਿਹਾ ਆਪਾਂ ਪਾਣੀ ਪਾ ਦਿਆਂਗੇ। ਮੰਨ ਲਓ ਵੀ ਇੱਕ ਕੜਛੀ ਜਿਹੜੀ ਆਪਾਂ ਪਾਣੀ ਦੀ ਪਾ ਦਿਆਂਗੇ। ਜਿਹੜਾ ਇਹ ਜੱਗ ਆ, ਇਹਨੂੰ ਚੰਗੀ ਤਰ੍ਹਾਂ ਧੋ ਕੇ ਇਹ ਵੀ ਆਪਾਂ ਟਮਾਟਰ ਜਿਹੜੇ ਵੇਸਟ ਨਹੀਂ ਹੋਣ ਦੇਣੇ, ਇਹਦੇ ਵਿੱਚ ਪਾ ਦਿਆਂਗੇ। ਹੁਣ ਇਹ ਮਸਾਲੇ ਨੂੰ ਉਨਾ ਟਾਈਮ ਆਪਾਂ ਪਕਾਉਣਾ ਹੈ ਜਿੰਨਾ ਟਾਈਮ ਇਹ ਆਪਣਾ ਤੇਲ ਨਹੀਂ ਛੱਡ ਦਿੰਦਾ ਹੈਗਾ, ਕਿਉਂਕਿ ਸਬਜ਼ੀ ਤਾਂ ਵਧੀਆ ਬਣਦੀ ਹੈ ਜੇ ਮਸਾਲਾ ਜਿਹੜਾ ਤੇਲ ਛੱਡ ਦੇਵੇ। ਜਦ ਤੱਕ ਆਪਾਂ ਮਸਾਲਾ ਨਹੀਂ ਭਰ ਲੈਂਦੇ ਹਾਂ, ਆਪਣੇ ਆਪ ਪਤਾ ਲੱਗਣ ਲੱਗ ਜਾਣਾ ਜਦੋਂ ਇਹਨੇ ਤੇਲ ਛੱਡਤਾ, ਉੱਪਰ ਤੇਲ ਦੇ ਜਿਹੜੇ ਬਬਲਸ ਆ ਬਣਨ ਲੱਗ ਜਾਣੇ ਆ। ਜ਼ਿਆਦਾ ਜਿਹੜਾ ਸਬਜ਼ੀਆਂ 'ਚ ਮੈਂ ਕਸ਼ਮੀਰੀ ਲਾਲ ਮਿਰਚ ਦਾ ਇਸਤੇਮਾਲ ਨਹੀਂ ਕਰਦੀ, ਮੈਂ ਸਿਰਫ ਜਿੱਦਾਂ ਹੁਣ ਮਟਰ ਪਨੀਰ ਬਣਾਇਆ, ਸਪੈਸ਼ਲ ਜਿਹੀਆਂ ਰੈਸਪੀਆਂ ਹੁੰਦੀਆਂ ਵਾ, ਸਬਜ਼ੀ ਹੁੰਦੀ ਹੈ ਕੋਈ, ਉਹਦੇ ਵਿੱਚ ਜਿਹੜਾ ਆ ਮੈਂ ਕਸ਼ਮੀਰੀ ਲਾਲ ਮਿਰਚ ਦਾ ਇਸਤੇਮਾਲ ਕਰਦੀ ਹਾਂ, ਉੱਦਾਂ ਮੈਂ ਨਹੀਂ ਕਰਦੀ। ਤੇ ਇਹ ਵੀਡੀਓ ਜਿਹੜੀ ਹੈਗੀ ਆ, ਅੱਜ ਦਿਨ ਕੀ ਆ, ਮੰਗਲਵਾਰ। ਮੰਗਲਵਾਰ ਨੂੰ ਜਿਹੜੀਆਂ ਮੈਂ ਦੋ ਵੀਡੀਓ ਸ਼ੂਟ ਕੀਤੀਆਂ ਸੀਗੀਆਂ, ਇੱਕ ਤਾਂ ਮਾਰਨਿੰਗ ਦੇ ਟਾਈਮ ਬਣਾਈ ਸੀ ਤੇ ਉਹ ਤਾਂ ਮੰਗਲਵਾਰ ਨੂੰ ਮੈਂ ਅਪਲੋਡ ਕਰਤੀ, ਤੇ ਇਹ ਜਿਹੜੀ ਹੈਗੀ ਤੁਹਾਨੂੰ ਬੁੱਧਵਾਰ ਨੂੰ ਮਿਲੂਗੀ। ਲਓ ਜੀ, ਇਹਨੇ ਤੇਲ ਆ ਜਿਹੜਾ ਛੱਡਣਾ ਸਟਾਰਟ ਕਰਤਾ ਆ, ਛੱਡਤਾ ਆ। ਤੇ ਹੁਣ ਜਿਹੜਾ ਹੈਗਾ ਆਪਾਂ ਇਹਦੇ ਵਿੱਚ ਪਾਣੀ ਐਡ ਕਰਕੇ ਤੇ ਇਹਦੇ ਵਿੱਚ ਮਟਰ ਆ ਜਿਹੜੇ ਆਪਾਂ ਪਾ ਦਿਆਂਗੇ।
ਤੇ ਪਨੀਰ ਆ ਜਿਹੜਾ ਆਪਾਂ ਲਾਸਟ ਤੇ ਪਾਉਣਾ ਆ, ਜਦੋਂ ਸਬਜ਼ੀ ਚੰਗੀ ਤਰ੍ਹਾਂ ਮਟਰ ਆ ਜਿਹੜੇ ਆਪਣੇ ਪੱਕ ਗਏ। ਇਹ ਮਟਰ ਲਵੇ ਲਵੇ ਸੀ, ਇਸ ਕਰਕੇ ਮੈਂ ਇਸੇ ਤਰ੍ਹਾਂ ਹੀ ਇਹਦੇ ਵਿੱਚ ਪਾ ਦਿੰਨੀ ਆ। ਨਹੀਂ ਜੇ ਮਟਰ ਤੁਹਾਨੂੰ ਥੋੜੇ ਪੱਕੇ ਜਿਹੇ ਲੱਗਣ ਵੀ ਮਤਲਬ ਆਪਾਂ ਦਾਣੇ ਕੱਢਦੇ ਹਾਂ ਤੇ ਪਤਾ ਲੱਗ ਜਾਂਦਾ ਹੁੰਦਾ ਆ ਵੀ ਪੱਕੇ ਆ, ਤੇ ਤੁਸੀਂ ਉਹਨਾਂ ਨੂੰ ਪਹਿਲਾਂ ਇੱਕ ਉਬਾਲਾ ਦੇ ਲੈਣਾ ਹੈ, ਫਿਰ ਉਸ ਤੋਂ ਬਾਅਦ ਇਹਦੀ ਸਬਜ਼ੀ ਬਣਾਉਣੀ ਹੈ, ਤਾਂ ਸਬਜ਼ੀ ਜਿਹੜੀ ਪਰਫੈਕਟ ਬਣ ਕੇ ਤਿਆਰ ਹੋਊਗੀ ਤੇ ਕੱਚੇ ਜਿਹੇ ਮਟਰਾਂ ਦਾ ਟੇਸਟ ਜਿਹੜਾ ਨਹੀਂ ਆਊਗਾ। ਪਰ ਇਹ ਮਟਰ ਆ ਜਿਹੜੇ ਲਵੇ ਲਵੇ ਸੀਗੇ, ਸਾਡੇ ਘਰੇ ਲੱਗੇ ਸੀਗੇ, ਉਹੀ ਤੋੜੇ ਅਸੀਂ। ਪਾਣੀ ਤੁਸੀਂ ਆਪਣੀ ਜ਼ਰੂਰਤ ਅਨੁਸਾਰ ਵੱਧ ਘੱਟ ਤਰੀ ਜਿੰਨੀ ਬਣਾਉਣੀ ਹੈ ਤੁਸੀਂ ਉਨੀ ਬਣਾ ਲਿਓ। ਜੇ ਸੁੱਕਾ ਬਣਾਉਣਾ ਹੈ ਤਾਂ ਸੁੱਕਾ ਵੀ ਇਸੇ ਤਰ੍ਹਾਂ ਹੀ ਬਣਦਾ, ਬਸ ਉਹਦੇ ਵਿੱਚ ਪਾਣੀ ਦੀ ਮਾਤਰਾ ਜਿਹੜੀ ਤੁਸੀਂ ਘੱਟ ਪਾਉਣੀ ਆ। ਸੁੱਕਾ ਮਟਰ ਪਨੀਰ। ਤੇ ਲਓ ਜੀ, ਆਪਾਂ ਮਟਰ ਇਹਦੇ ਵਿੱਚ ਪਾ ਦਿੰਨੇ ਆ। ਇੱਕ ਪਾਣੀ ਮੈਂ ਇਹਨਾਂ ਦਾ ਕੱਢਤਾ ਸੀ, ਇਹ ਮੈਂ ਦੁਬਾਰੇ ਪਾਣੀ ਪਾ ਕੇ ਰੱਖਿਆ ਸੀਗਾ। ਵੈਸੇ ਘਰ ਦੇ ਆ, ਇਹਨਾਂ ਨੂੰ ਕੋਈ ਆਪਾਂ ਰੇਹ ਸਪਰੇਅ ਨਹੀਂ ਕੀਤੀ ਹੈਗੀ। ਮੈਂ ਜਿਹੜੇ ਇਹ ਵਾਲੇ ਮਟਰ ਇਹ ਵੀ ਕੱਢ ਲਵਾਂ। ਲਓ ਜੀ, ਤੇ ਪਨੀਰ ਨੂੰ ਵੀ ਜਦੋਂ ਤੁਸੀਂ ਮਾਰਕੀਟ ਚੋਂ ਲੈ ਕੇ ਆਉਂਦੇ ਆ ਤਾਂ ਚੰਗੀ ਤਰ੍ਹਾਂ ਪਹਿਲਾਂ 2-3 ਵਾਰੀ ਧੋ ਕੇ ਤੇ ਫਿਰ ਉਹਦੇ ਪੀਸ ਜਿਹੜੀ ਆਪਣੀ ਜਿਸ ਤਰ੍ਹਾਂ ਦੇ ਤੁਸੀਂ ਕੱਟਣੇ ਚਾਹੁੰਦੇ ਹੋ ਉਸ ਤਰ੍ਹਾਂ ਦੀ ਕੱਟ ਕੇ ਕੱਟਣੇ ਆ। ਤੇ ਪਾਉਣੇ ਉਹ ਬਿਲਕੁਲ ਲਾਸਟ ਤੇ ਆ, ਜਦੋਂ ਇਹਨੂੰ ਚੰਗੀ ਤਰ੍ਹਾਂ ਇਹ ਪੱਕ ਗਏ ਲਾਸਟ ਤੇ ਪਨੀਰ ਪਾ ਕੇ ਤੇ ਇੱਕ ਉਬਾਲਾ ਦੇ ਦੇਣਾ। ਉਹਦੇ ਨਾਲ ਕੀ ਹੁੰਦਾ ਆ ਕਿ ਪਨੀਰ ਆ ਜਿਹੜਾ ਵਿੱਚ ਘੁਲਦਾ ਨਹੀਂ ਤੇ ਫਰਾਈ ਕਰਨ ਦੀ ਵੀ ਜ਼ਰੂਰਤ ਨਹੀਂ ਗੀ। ਨਹੀਂ ਫਿਰ ਫਰਾਈ ਕਰਨਾ ਪੈਂਦਾ ਆ ਤੇ ਫਰਾਈ ਕਰਨ ਦੀ ਜ਼ਰੂਰਤ ਨਹੀਂ। ਫਿਰ ਉਹ ਜਦੋਂ ਫਰਾਈ ਕਰਦੇ ਉਹਦਾ ਟੇਸਟ ਜਿਹੜਾ ਹੋਰ ਤਰ੍ਹਾਂ ਦਾ ਹੁੰਦਾ ਆ, ਤੇ ਜਦੋਂ ਆਪਾਂ ਇੱਦਾਂ ਨੋਰਮਲ ਤਰੀਕੇ ਨਾਲ ਬਣਾਉਂਦੇ ਬਿਨਾਂ ਫਰਾਈ ਕੀਤੇ ਉਹਨੂੰ, ਤੇ ਉਹਦਾ ਟੇਸਟ ਆ ਜਿਹੜਾ ਵੱਖਰਾ ਹੀ ਹੁੰਦਾ ਆ। ਤੇ ਲਓ ਜੀ, ਆਪਾਂ ਇਹਨੂੰ ਢੱਕਣ ਲਾ ਕੇ ਜਿਹੜਾ ਪੱਕਣ ਦਿੰਨੇ ਆ ਸਬਜ਼ੀ ਨੂੰ। ਲਓ ਜੀ, ਦਾ ਸਬਜ਼ੀ ਆਪਾਂ ਧਰਤੀ ਆ ਤੇ ਉਨੇ ਹੁਣ ਆਪਾਂ ਜਿਹੜੇ ਹੈਗੇ ਬਰਤਨ ਸਾਫ਼ ਕਰ ਦਿੰਨੇ ਆ, ਕਿਉਂਕਿ ਬਰਤਨ ਜਿਹੜੇ ਕਾਫੀ ਜ਼ਿਆਦਾ ਹੋਏ ਪਏ ਸੀਗੇ। ਮੈਂ ਸਭ ਬਰਤਨ ਸਾਫ਼ ਕਰਦੀ ਆ। ਸਾਡੇ ਪਿੰਡ ਜਿਹੜੇ ਲੰਗਰ ਲੱਗੇ ਹੋਏ ਆ, ਘਰ ਦੇ ਸਾਡੇ ਉੱਥੇ ਗਏ ਆ, ਤੇ ਆਪਾਂ ਜਿਹੜੇ ਹੈਗੇ ਦਵਾ ਦਵ ਬਰਤਨ ਚੱਕ ਦਿੰਨੇ ਆ, ਕਿਉਂਕਿ ਹੁਣ ਜਦੋਂ ਬਰਤਨ ਚੱਕੇ ਜਾਣਗੇ ਤੇ ਰਸੋਈ ਆ ਜਿਹੜੀ ਚੰਗੀ ਤਰ੍ਹਾਂ ਫਿਰ ਆਪਾਂ ਸਾਫ਼ ਜਿਹੜੀ ਹੋ ਜੂਗੀ।
ਤੇ ਸਬਜ਼ੀ ਜਿਹੜੀ ਬਰਤਨ ਸਾਫ਼ ਕਰਦੇ ਕਰਦੇ ਆਪਣੀ ਜਿਹੜੀ ਆਹ ਬਣ ਜੂਗੀ, ਦੋ ਤਿੰਨ ਉਬਾਲੇ ਆ ਜਾਣਗੇ ਚੰਗੀ ਤਰ੍ਹਾਂ। ਤੇ ਕੰਮ ਆ ਜਿਹੜਾ ਆਪਾਂ ਨੂੰ ਕੋਈ ਵੀ ਮਨ ਚਿੱਤ ਲਾ ਕੇ ਕਰਨਾ ਚਾਹੀਦਾ ਆ, ਫੇਰ ਹੀ ਕੰਮ ਜਿਹੜਾ ਵਧੀਆ ਹੁੰਦਾ ਆ। ਤੇ ਧਿਆਨ ਦੇ ਨਾਲ ਆਪਾਂ ਪੂਰੀ ਮਤਲਬ ਕੰਮ ਕਰਨਾ ਚਾਹੀਦਾ ਆ। ਕੰਮ ਜਿਹੜਾ ਹੈਗਾ ਆ ਸ਼ਾਮ ਦਾ ਵੀ ਕਾਫੀ ਹੁੰਦਾ ਤੇ ਸਵੇਰ ਦਾ ਵੀ, ਸਵੇਰ ਨੂੰ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਆ, ਕਿਉਂਕਿ ਸਵੇਰ ਨੂੰ ਝਾੜੂ ਪੋਚੇ ਦਾ ਵੀ ਹੋ ਜਾਂਦਾ ਤੇ ਕੱਪੜਿਆਂ ਦਾ ਵੀ ਹੋ ਜਾਂਦਾ ਆ। ਹੁਣ ਆਪਾਂ ਸਬਜ਼ੀ ਧਰ ਕੇ ਤੇ ਬਸ ਭਾਂਡੇ ਮਾਂਜ ਦੇਣੇ ਆ, ਤੇ ਭਾਂਡੇ ਮਾਂਜ ਕੇ ਤੇ ਬਸ ਫਿਰ ਸਬਜ਼ੀ ਚੈੱਕ ਕਰ ਲਾਂਗੇ ਆਪਾਂ ਵੀ ਕਿ ਬਣ ਗਈ ਹੋਈ ਤਾਂ ਫਿਰ ਆਪਾਂ ਜਿਹੜਾ ਹੈਗਾ ਗੈਸ ਬੰਦ ਕਰ ਦਾਂਗੇ। ਪਨੀਰ ਪਾਉਣ ਵਾਲਾ ਹੈ ਸੱਚ ਹਾਲੇ। ਤੇ ਬਰਤਨ ਆ ਜਿਹੜੇ ਬੱਚਿਆਂ ਦੇ ਲੰਚ ਬਾਕਸ ਵੀ ਪਏ ਆ ਧੋਣ ਵਾਲੇ, ਉਹ ਵੀ ਧੋ ਦਿਆਂਗੇ, ਉਹ ਆਪਾਂ ਬਾਅਦ 'ਚੋਂ ਧੋਵਾਂਗੇ। ਪਹਿਲਾਂ ਬਰਤਨ ਧੋ ਕੇ ਤੇ ਆਪਾਂ ਦਾਲ ਵਗੈਰਾ ਚੈੱਕ ਕਰ ਲਈਏ। ਲਓ ਜੀ, ਦਾਲ ਆਪਾਂ ਚੈੱਕ ਕਰ ਲਈ ਆ ਤੇ ਦਾਲ ਨੂੰ ਜਿਹੜਾ ਉਬਾਲਾ ਆ ਆ ਗਿਆ ਤੇ ਇੱਥੇ ਆਪਾਂ ਲਿਆਂਦਾ ਆ ਪਨੀਰ ਚੱਕ ਕੇ। ਪਨੀਰ ਆ ਜਿਹੜਾ ਮੈਂ ਲਾਤਾ ਸੀ ਫਰੀਜ਼ਰ ਦੇ ਵਿੱਚ ਤੇ ਮੈਥੋਂ ਕੱਟਿਆ ਨਹੀਂ ਗਿਆ, ਫਰੀਜ਼ਰ ਦੇ ਵਿੱਚ ਆ ਜਿਹੜਾ ਸਖਤ ਹੋ ਗਿਆ ਪਿਆ ਪਿਆ। ਮੈਂ ਬਹੁਤ ਜਾਣੀ ਮੁਸ਼ਕਲ ਨਾਲ ਇਹਨੂੰ ਕੱਟਿਆ ਪਨੀਰ ਨੂੰ, ਕਿਉਂਕਿ ਮੈਂ ਧੋਣਾ ਸੀਗਾ। ਮੈਨੂੰ ਇਹ ਸੀ ਵੀ ਜਿੰਨਾ ਕੁ ਮੈਂ ਸਬਜ਼ੀ 'ਚ ਪਾਉਣਾ ਆ ਓਨਾ ਕੁ ਮੈਂ ਕੱਟ ਕੇ ਤੇ ਧੋ ਲਵਾਂ, ਤੇ ਪਰ ਕੱਟਿਆ ਨਹੀਂ ਜਾ ਰਿਹਾ ਸੀਗਾ। ਦੇਖੋ ਕਿੰਨਾ ਹਾਰਡ ਹੋ ਗਿਆ, ਮੈਂ ਫਰੀਜ਼ਰ ਦੇ ਵਿੱਚ ਲਾਤਾ ਤੇ ਫਿਰ ਮੈਂ ਛੱਡਤਾ, ਮੈਂ ਕਿਹਾ ਬਾਅਦ ਵਿੱਚ ਕੱਟੂੰਗੀ ਇਹਨੂੰ। ਪਹਿਲਾਂ ਮੈਂ ਜਿਹੜੇ ਕੱਪੜੇ ਹੈਗੇ ਧੋ ਕੇ ਸੁੱਕਣੇ ਪਾਏ ਹੋਏ ਹੈਗੇ ਤੇ ਉਹ ਚੱਕ ਲਿਆਵਾਂ। ਦੇਖੋ ਹਨੇਰੇ ਦੇ ਵਿੱਚ ਲਾਈਟ ਗਈ ਹੋਈ ਸੀਗੀ, ਹਨੇਰਾ ਸੀਗਾ, ਤੇ ਮੈਂ ਫਿਰ ਦਵਾ ਦਵ ਕੱਪੜੇ ਜਿਹੜੇ ਤਾਰਾਂ ਤੋਂ ਲਾਹ ਲਿਆਈ, ਕਿਉਂਕਿ ਹੁਣ ਤਾਂ ਤਰੇਲ ਹੀ ਪੈਣੀ ਸੀਗੀ ਤੇ ਮੈਂ ਕਿਹਾ ਗਿੱਲੇ ਹੀ ਹੋ ਜਾਣੇ ਹੈਗੇ। ਧੋਤੇ ਤਾਂ ਮੈਂ ਸ਼ਾਮ ਨੂੰ ਹੀ ਸੀ, ਹਲੇ ਗਿੱਲੇ ਪਏ ਸੀਗੇ ਤੇ ਮੈਂ ਉਵੇਂ ਲਾਹ ਕੇ ਅੰਦਰ ਆ ਜਿਹੜੇ ਰੱਖ ਦਿੱਤੇ। ਸਵੇਰੇ ਫੇਰ ਇਹਨਾਂ ਨੂੰ ਜਿਹੜਾ ਧੁੱਪੇ ਖਿਲਾਰ ਦਿਆਂਗੇ। ਤੇ ਮੈਂ ਲਾਹ ਲਿਆਈ ਕੱਪੜੇ। ਤੇ ਹੁਣ ਪਨੀਰ ਜਦੋਂ ਮੈਂ ਧੋ ਕੇ ਕੱਟਿਆ ਤੇ ਮਤਲਬ ਫਿਰ ਵੀ ਹਲੇ ਸਖਤ ਸੀਗਾ, ਬਹੁਤ ਮੁਸ਼ਕਿਲ ਨਾਲ ਜਿਹੜਾ ਪਨੀਰ ਆ ਮੈਂ ਕੱਟਿਆ। ਤੁਸੀਂ ਕਹੋਗੇ ਕਿੱਦਾਂ ਫਾੜੀਆਂ ਚੱਕ ਚੱਕ ਕੱਟਦੇ ਆ। ਇਹਦਾ ਬਰਫ਼ ਜੰਮੀ ਪਈ ਸੀ ਪਨੀਰ ਦੇ ਵਿੱਚ, ਫਰੀਜ਼ਰ ਦੇ ਵਿੱਚ ਰੱਖਣ ਨਾਲ। ਮੈਂ ਫਰਿੱਜ 'ਚ ਰੱਖਣਾ ਸੀ, ਮੈਂ ਫਰਿੱਜ ਵਿੱਚ ਰੱਖਤਾ ਤੇ ਹੁਣ ਕੱਟਿਆ ਨਹੀਂ ਸੀ ਜਾਂਦਾ, ਤੇ ਬਹੁਤ ਮੁਸ਼ਕਿਲ ਨਾਲ ਮੈਂ ਇਹਨੂੰ ਕੱਟਿਆ, ਪੀਸ ਕੀਤੇ ਇਹਦੇ। ਤੇ ਸਾਰੇ ਦੇ ਪੀਸ ਜਿਹੜੇ ਮੈਂ ਛੋਟੇ ਛੋਟੇ ਕਰ ਲਏ ਆ, ਤੁਸੀਂ ਚਾਹੋ ਤਾਂ ਵੱਡੇ ਵੀ ਕਰ ਸਕਦੇ ਹੋ, ਪਰ ਮੈਂ ਛੋਟੇ ਛੋਟੇ ਪੀਸ ਜਿਹੜੇ ਕਰ ਲਏ ਆ। ਤੇ ਹੁਣ ਮੈਂ ਜਿਹੜਾ ਹੈਗਾ ਆ ਆਟਾ ਗੁੰਨ ਕੇ ਰੱਖ ਲੂੰਗੀ। ਆਟਾ ਗੁੰਨ ਕੇ 5-10 ਮਿੰਟ ਦਾ ਜਿਹੜਾ ਹੈਗਾ ਆ ਇਹਨੂੰ ਆਪਾਂ ਰੈਸਟ 'ਤੇ ਵੀ ਰੱਖਣਾ ਹੁੰਦਾ ਆ, ਫਿਰ ਜਿਹੜਾ ਆ ਰੋਟੀ ਲਾਉਣੀ ਆਸਾਨ ਹੋ ਜਾਂਦੀ ਆ। ਤੇ ਅੱਜ ਮੰਮੀ ਹੁਣੀ ਤਾਂ ਉੱਥੇ ਹੀ ਸੇਵਾ ਕਰਦੇ ਹੈਗੇ, ਮੰਮੀ ਹੁਣੀ ਤਾਂ ਉੱਥੇ ਹੀ ਪ੍ਰਸ਼ਾਦਾ ਪਾਣੀ ਛਕ ਆਉਣਗੇ। ਤੇ ਅਸੀਂ ਘਰੇ, ਮੈਂ, ਦਾਦੀ ਤੇ ਸਾਡੇ ਡੈਡੀ ਘਰੇ ਆ ਬਸ, ਬਾਕੀ ਸਾਰੇ ਤਾਂ ਉੱਥੇ ਸੇਵਾ ਕਰਦੇ ਆ, ਸੇਵਾ ਕਰਦੇ ਉੱਥੇ ਪ੍ਰਸ਼ਾਦਾ ਛਕ ਕੇ ਆਉਣਗੇ। ਤੇ ਮੈਂ ਆਟਾ ਜਿਹੜਾ ਥੋੜ੍ਹਾ ਜਿਹਾ ਹੀ ਗੁੰਨੂੰਗੀ ਤੇ ਸਰਦਾਰ ਜੀ ਵੀ ਆਉਣਗੇ ਕੰਮ ਤੋਂ, ਉਹ ਵੀ ਘਰੇ ਖਾਣਗੇ ਰੋਟੀ, ਉਹ ਵੀ ਨਹੀਂ ਜਾਂਦੇ ਹੁੰਦੇ ਗੇ। ਤੇ ਆਟਾ ਜਿਹੜਾ ਮੈਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨ ਲੈਣਾ ਆ, ਗੁੰਨ ਕੇ ਤੇ ਚੰਗੀ ਤਰ੍ਹਾਂ ਗੁੰਨ ਕੇ ਢੱਕ ਕੇ ਰੱਖ ਦੇਣਾ ਆ। ਤੇ ਡੈਡੀ ਆ ਸਾਡੇ ਜਿਹੜੇ ਹੈਗੇ ਆ, ਉਹ ਕਹਿੰਦੇ ਮੈਂ ਧਾਰ ਮੈਂ ਚੋ, ਜਾਣੀ ਕਿ ਡੈਡੀ ਉਹ ਚੋਂਦੇ ਹੁੰਦੇ ਆ ਧਾਰ, ਮੈਂ ਕਿਤੇ ਕਿਤੇ ਚੋਂਦੀ ਹੁੰਦੀ ਆ ਜਦੋਂ ਮਤਲਬ ਉਹਨਾਂ ਨੂੰ ਕੋਈ ਤਕਲੀਫ ਹੁੰਦੀ ਆ, ਜਦੋਂ ਚੋਈ ਨਹੀਂ ਜਾਂਦੀ, ਤੇ ਡੈਡੀ ਧਾਰ ਚੋਈ ਜਾਂਦੇ ਆ ਤੇ ਮੈਂ ਆਟਾ ਗੁੰਨ ਕੇ ਰੱਖ ਲੈਣਾ ਆ।
ਤੇ ਸਬਜ਼ੀ ਜਿਹੜੀ ਆਪਣੀ ਹਲੇ ਬਣੀ ਜਾਂਦੀ ਹੈਗੀ, ਤੁਹਾਨੂੰ ਦਿਖਦਾ ਹੀ ਹੋਣਾ ਵਿੱਚ ਗੈਸ ਜਗੀ ਜਾਂਦਾ ਆ, ਕਿਉਂਕਿ ਮਟਰ ਥੋੜ੍ਹੇ ਜਿਹੇ ਕੱਚੇ ਸੀਗੇ। ਜਿੰਨਾ ਚਿਰ ਮਟਰ ਚੰਗੀ ਤਰ੍ਹਾਂ ਨਾ ਪੱਕ ਜਾਣ, ਉਨਾ ਚਿਰ ਫਿਰ ਪਨੀਰ ਨਹੀਂ ਮੈਂ ਪਾਉਂਦੀ ਗੀ, ਨਹੀਂ ਤਾਂ ਫਿਰ ਪਨੀਰ ਜਿਹੜਾ ਵਿੱਚ ਘੁਲ ਜਾਂਦਾ ਆ। ਅਤੇ ਜੇ ਆਪਾਂ ਫਰਾਈ ਕੀਤਾ ਹੋਵੇ ਫੇਰ ਨਹੀਂ ਘੁਲਦਾ। ਮੈਂ ਫਰਾਈ ਨਹੀਂ ਕੀਤਾ, ਮੈਂ ਇਸੇ ਤਰ੍ਹਾਂ ਜਿਹੜਾ ਪਾਉਂਗੀ ਅਤੇ ਸਬਜ਼ੀ ਜਿਹੜੀ ਵਧੀਆ ਬਣ ਕੇ ਤਿਆਰ ਹੋਊਗੀ। ਲਓ ਜੀ, ਆਟਾ ਆਪਾਂ ਗੁੰਨ ਕੇ ਰੱਖ ਦਿੱਤਾ ਆ ਅਤੇ ਹੁਣ ਆਪਾਂ ਸਬਜ਼ੀ ਬਣਦੀ ਨੂੰ ਕਾਫੀ ਜ਼ਿਆਦਾ ਟਾਈਮ ਜਿਹੜਾ ਹੋ ਗਿਆ ਆ। ਤੇ ਆਪਾਂ ਹੁਣ ਜਿਹੜਾ ਹੈਗਾ ਆ, ਦੇਖੋ ਬਿਲਕੁਲ ਬਣ ਚੁੱਕੀ ਆ, ਕਿਉਂਕਿ ਮਟਰ ਆ ਨਾ ਜਿਹੜੇ ਸੁੰਗੜਨੇ ਜਿਹੇ ਸ਼ੁਰੂ ਹੋ ਜਾਂਦੇ ਜਦੋਂ ਮਟਰਾਂ ਚੰਗੀ ਤਰ੍ਹਾਂ ਪੱਕ ਜਾਂਦੇ ਆ। ਤੇ ਜੇਕਰ ਨਮਕ ਜ਼ਿਆਦਾ ਹੋ ਜਾਵੇ ਸਬਜ਼ੀ ਦੇ ਵਿੱਚ ਕਦੇ ਵੀ, ਤਾਂ ਤੁਸੀਂ ਇੱਕ ਸਾਬਤਾ ਆਲੂ ਲੈਣਾ ਹੈ, ਛਿੱਲ ਕੇ ਚੰਗੀ ਤਰ੍ਹਾਂ ਧੋ ਕੇ ਉਹਨੂੰ ਸਬਜ਼ੀ ਦੇ ਵਿੱਚ ਦੋ ਉਬਾਲੇ ਦਵਾ ਦਿਓ, ਨਮਕ ਆ ਜਿਹੜਾ ਪਰਫੈਕਟ ਹੋ ਜਾਊਗਾ। ਤੇ ਪਨੀਰ ਆ ਜਿਹੜਾ ਮੈਂ ਕੱਟ ਲਿਆ ਆ, ਛੋਟੇ ਛੋਟੇ ਪੀਸ ਕਰ ਲਏ ਨੇ। ਤੁਸੀਂ ਆਪਣੀ ਮਰਜ਼ੀ ਅਨੁਸਾਰ ਜਿੱਡੇ ਜਿੱਡੇ ਮਰਜ਼ੀ ਕਰ ਲਿਓ। ਜੇ ਅਸੀਂ ਵੱਡੇ ਕਰਦੇ ਹਾਂ ਤਾਂ ਫਿਰ ਸਾਡੇ ਤੱਕ ਪਨੀਰ ਪਨੀਰ ਚੁਣ ਕੇ ਲੈ ਜਾਂਦੇ ਆ। ਤੇ ਆਪਾਂ ਇਹਨੂੰ ਜਿਹੜਾ ਹੈਗਾ ਪਨੀਰ ਨੂੰ ਇਹਦੇ ਵਿੱਚ ਪਾ ਦਿਆਂਗੇ ਤੇ ਇਹਨੂੰ ਦਵਾ ਦਿਆਂਗੇ ਜੀ ਇੱਕ ਉਬਾਲਾ, ਤੇ ਜਿਹੜੀ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਜੂਗੀ। ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਹਰਾ ਧਨੀਆ ਕੱਟ ਕੇ ਪਾ ਦਿੰਦੇ ਹਾਂ, ਬਰੀਕ ਕੱਟ ਕੇ। ਧਨੀਆ ਵੀ ਆਪਣਾ ਜਿਹੜਾ ਘਰ ਦਾ ਆ, ਖੁਸ਼ਬੂ ਆ ਜਿਹੜੀ ਬਹੁਤ ਵਧੀਆ ਆਊਗੀ ਤੇ ਸਬਜ਼ੀ ਦੀ ਖੁਸ਼ਬੂ ਵੀ ਲਾਜਵਾਬ ਆ ਜਿਹੜੀ ਆ ਰਹੀ ਆ। ਜਿੰਨਾ ਕੁ ਤੁਸੀਂ ਧਨੀਆ ਪਾਉਣਾ ਚਾਹੋ ਉਨਾ ਕੁ ਪਾ ਲਿਓ। ਮੈਂ ਥੋੜਾ ਜਿਹਾ ਹੋਰ ਕੱਟ ਲੈਂਦੀ ਆ। ਮੈਂ ਧਨੀਆ ਜਿਹੜਾ ਹੈਗਾ ਆ ਕੱਟ ਕੇ ਤੇ ਫੇਰ ਧੋਣੀ ਹੁੰਦੀ ਆ। ਲਓ ਜੀ, ਆਪਾਂ ਕੱਟ ਲਿਆ ਧਨੀਆ, ਹੁਣ ਇਹਨੂੰ ਧੋ ਲੈਂਦੇ ਆ। ਦੇਖੋ ਉਬਾਲੀ ਆ ਗਈ ਆ ਤੇ ਦੇਖੋ ਪਨੀਰ ਆ ਜਿਹੜਾ ਬਿਲਕੁਲ ਵੀ ਖੁਰਿਆ ਨਹੀਂ ਹੈਗਾ, ਉਸੇ ਤਰ੍ਹਾਂ ਜਿਹੜੇ ਪੀਸ ਆ ਪਏ ਨੇ ਪਨੀਰ ਦੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਧਨੀਆ ਆ ਇਹ ਪਾ ਦਿਆਂਗੇ।
ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਆ। ਤੇ ਹੁਣ ਗੈਸ ਆ ਜਿਹੜਾ ਆਪਾਂ ਕਰ ਦਾਂਗੇ ਜੀ ਬੰਦ। ਤੇ ਜੇਕਰ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਤੇ ਰੈਸਪੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਲਾਈਕ ਕਰ ਦਿਓ। Thank you.